ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਅੱਜ ਆਪਾਂ Ghar di canteen ਵਿੱਚ ਆਪਣੇ ਬੱਚਿਆਂ ਦੀ ਬਹੁਤ ਹੀ ਮਨਪਸੰਦ ਡੋਰਾ ਕੇਕ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਬੱਚਿਆਂ ਨੂੰ ਤੇ ਵੱਡਿਆਂ ਨੂੰ ਸਾਰਿਆਂ ਨੂੰ ਬਹੁਤ ਪਸੰਦ ਆਉਂਦੇ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਬਣਦੇ ਨੇ। ਬਹੁਤ ਹੀ ਆਸਾਨੀ ਨਾਲ ਅਸੀਂ ਇਹਨੂੰ ਬਣਾ ਕੇ ਤਿਆਰ ਕਰਦੇ ਹਾਂ ਤੇ ਕੇਕ ਬਹੁਤ ਹੀ ਟੇਸਟੀ ਤੇ ਲਾਜਵਾਬ ਬਣ ਕੇ ਤਿਆਰ ਹੁੰਦੇ ਨੇ। ਤੇ ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਬੱਚਿਆਂ ਦਾ ਬਹੁਤ ਹੀ ਮਨਪਸੰਦ ਡੋਰਾ ਕੇਕ ਜਾਂ pancake ਬਣਾਉਣ ਵਾਸਤੇ ਜੋ ਵੀ ਸਾਨੂੰ ਸਮਾਨ ਚਾਹੀਦਾ, ਉਹ ਪਹਿਲਾਂ ਇੱਕ ਵਾਰੀ ਆਪਾਂ ਦੇਖਦੇ ਹਾਂ ਜੀ। ਇਹ ਵਾਲਾ ਕੇਕ ਆਪਾਂ ਆਟੇ ਤੋਂ ਬਣਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਅਸੀਂ ਇੱਕ ਕੌਲੀ ਆਟਾ ਲਿਆ ਜੀ, ਅੱਧੀ ਕੌਲੀ ਆਪਾਂ ਪੀਸੀ ਹੋਈ ਖੰਡ ਲਈ ਹੈ, ਇੱਕ ਕੌਲੀ ਦੁੱਧ। ਦੁੱਧ ਬਿਲਕੁਲ ਨੋਰਮਲ ਰੂਮ ਟੈਂਪਰੇਚਰ ਤੇ ਹੈ, ਬਿਲਕੁਲ ਜ਼ਿਆਦਾ ਗਰਮ ਨਹੀਂ ਹੈ। ਤੇ ਇੱਕ ਚਮਚਾ ਆਪਾਂ ਲਿਆ ਜੀ ਸ਼ਹਿਦ, ਤਿੰਨ ਚਾਰ ਇਲਾਇਚੀਆਂ, ਉਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਕੇ ਉਹਦਾ ਪਾਊਡਰ ਤਿਆਰ ਕੀਤਾ ਹੈ। ਤੇ ਇਹ ਵਾਲੇ 4 ਚਮਚਾ ਆਪਾਂ ਲਿਆ ਜੀ ਮਿਲਕ ਪਾਊਡਰ। ਤੇ ਇਹ ਕੇਕ ਬਹੁਤ ਹੀ ਫਟਾਫਟ ਬਣ ਕੇ ਤਿਆਰ ਹੁੰਦਾ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਫਟਾਫਟ ਆਪਣੀ ਈਜ਼ੀ ਰੈਸਪੀ। ਸਭ ਤੋਂ ਪਹਿਲਾਂ ਅਸੀਂ ਇਹ ਵਾਲਾ ਆਟਾ ਇਹਨੂੰ ਇੱਕ ਇਸ ਤਰ੍ਹਾਂ ਡੂੰਘੇ ਵਿੱਚ ਕੱਢ ਲਾਂਗੇ। ਇਸ ਦੇ ਨਾਲ ਹੀ ਇਹ ਵਾਲੀ ਚੀਨੀ ਇਹਨੂੰ ਪਾ ਦਾਂਗੇ, ਨਾਲ ਹੀ ਮਿਲਕ ਪਾਊਡਰ, ਇਲਾਇਚੀ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਇਹਦਾ ਆਪਾਂ ਇਸ ਤਰ੍ਹਾਂ ਦਾ ਘੋਲ ਬਣਾ ਕੇ ਤਿਆਰ ਕਰਨਾ ਕਿ ਜਿਵੇਂ ਅਸੀਂ ਆਮ ਕੇਕ ਵਾਸਤੇ ਬੈਟਰ ਬਣਾਉਂਦੇ ਹਾਂ, ਉਸ ਤਰ੍ਹਾਂ ਦਾ ਹੀ ਇਹਦਾ ਆਪਾਂ ਬੈਟਰ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇਹਦੇ ਵਿੱਚ ਮੈਦਾ ਪਾ ਸਕਦੇ ਹੋ, ਜਿਵੇਂ ਮੈਂ ਇੱਕ ਕੌਲੀ ਆਟੇ ਦੀ ਲਈ ਹੈ, ਤੁਸੀਂ ਇਹਦੇ ਵਿੱਚ ਅੱਧੀ ਕੌਲੀ ਮੈਦਾ ਤੇ ਅੱਧੀ ਕੌਲੀ ਆਟਾ ਪਾ ਸਕਦੇ ਹੋ, ਪਰ ਮੈਂ ਅੱਜ ਇਹਨੂੰ ਬਿਲਕੁਲ ਆਟੇ ਤੋਂ ਹੀ ਬਣਾ ਰਹੀ ਹਾਂ। ਆਟੇ ਦੇ ਨਾਲ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ, ਜਾਂ ਤੁਸੀਂ ਇਕੱਲੇ ਮੈਦੇ ਨਾਲ ਵੀ ਬਣਾ ਸਕਦੇ ਹੋ ਜੀ। ਇਹ ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਜੀ। ਅੱਧਾ ਚਮਚ ਅਸੀਂ ਬੇਕਿੰਗ ਸੋਡਾ ਪਾਤਾ ਜੀ। ਤੇ ਇਸ ਦੇ ਨਾਲ ਹੀ ਅਸੀਂ ਮੇਨ ਚੀਜ਼ ਇਹਦੇ ਵਿੱਚ ਇੱਕ ਚਮਚ ਆਪਾਂ ਸ਼ਹਿਦ ਪਾ ਦਾਂਗੇ। ਜਿਸ ਤਰ੍ਹਾਂ ਮੈਂ ਇਹਦੇ ਵਿੱਚ ਇਲਾਇਚੀ ਪਾਊਡਰ ਪਾਇਆ, ਤੁਸੀਂ ਉਹਦੀ ਜਗ੍ਹਾ ਵਨੀਲਾ ਐਸੈਂਸ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ। ਜਿਵੇਂ ਦਾ ਤੁਹਾਨੂੰ ਖਾਣਾ ਪਸੰਦ ਹੈ, ਤੁਸੀਂ ਉਸ ਹਿਸਾਬ ਨਾਲ ਇਹਦਾ ਟੇਸਟ ਆਪਣੇ ਅਕੋਰਡਿੰਗ ਕਰ ਸਕਦੇ ਹੋ ਜੀ। ਹੁਣ ਅਸੀਂ ਇਹਦੇ ਵਿੱਚ ਦੁੱਧ ਪਾ ਕੇ ਤੇ ਇਹਦਾ ਬੈਟਰ ਬਣਾ ਕੇ ਕਰਾਂਗੇ ਜੀ ਤਿਆਰ। ਦੁੱਧ ਨੂੰ ਆਪਾਂ ਇੱਕੇ ਵਾਰੀ ਨਹੀਂ ਪਾਣਾ, ਥੋੜਾ ਥੋੜਾ ਕਰਕੇ ਅਸੀਂ ਦੁੱਧ ਪਾਵਾਂਗੇ।
ਆਹ ਦੇਖੋ ਜੀ, ਆਪਾਂ ਸਾਰਾ ਦੁੱਧ ਆਟੇ ਵਿੱਚ ਪਾਤਾ ਤੇ ਇਸ ਤਰ੍ਹਾਂ ਦਾ ਬੈਟਰ ਤਿਆਰ ਹੋਇਆ। ਇਹ ਹਜੇ ਥੋੜਾ ਜਿਹਾ ਗਾੜਾ ਹੈ ਤੇ ਇੰਨਾ ਕੁ ਦੁੱਧ ਬਚਿਆ ਤੇ ਆਪਾਂ ਇਹ ਵੀ ਇਹਦੇ ਵਿੱਚ ਪਾ ਦਾਂਗੇ। ਇਹਨੂੰ ਵੀ ਕਰ ਦਾਂਗੇ ਜੀ ਆਪਾਂ ਮਿਕਸ।
ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਸਾਨੂੰ ਕਿਸ ਤਰ੍ਹਾਂ ਦਾ ਬੈਟਰ ਚਾਹੀਦਾ ਆ।
ਲਓ ਜੀ, ਸਾਡਾ ਬੈਟਰ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਹਾਨੂੰ ਮੈਂ ਚੈੱਕ ਕਰਾਨੀ ਆ ਜੀ ਕਿਸ ਤਰ੍ਹਾਂ ਦਾ ਆਪਾਂ ਨੂੰ ਬੈਟਰ ਚਾਹੀਦਾ ਹੈ। ਆਹ ਦੇਖੋ ਜੀ, ਬੈਟਰ ਬਿਲਕੁਲ ਆਪਣਾ ਸਹੀ ਹੈ। ਆਹ ਦੇਖੋ, ਇਹ ਆਪਣੇ ਆਪ ਹੀ ਨੀਚੇ ਗਿਰ ਰਿਹਾ ਹੈ ਜਿਸ ਤਰ੍ਹਾਂ ਰਿਬਨ ਵਾਂਗ। ਇਸ ਤਰ੍ਹਾਂ ਦਾ ਹੀ ਸਾਨੂੰ ਇਹਦਾ ਬੈਟਰ ਚਾਹੀਦਾ ਹੈ ਜੀ। ਤੇ ਹੁਣ ਆਪਾਂ ਫਟਾਫਟ ਬਣਾਉਂਦੇ ਆ ਜੀ ਬਹੁਤ ਹੀ ਟੇਸਟੀ pancake. ਆਹ ਦੇਖੋ ਜੀ, ਬਸ ਇਸ ਤਰ੍ਹਾਂ ਦਾ ਬੈਟਰ ਚਾਹੀਦਾ। ਤੁਸੀਂ ਬੈਟਰ ਬਣਾਉਣ ਲੱਗੇ ਖਾਸ ਧਿਆਨ ਰੱਖਣਾ ਹੈ ਜੀ। ਇੱਧਰ ਆਪਾਂ ਇੱਕ ਪੈਨ ਰੱਖਿਆ ਹੈ ਜੀ। ਜਦੋਂ ਵੀ ਤੁਸੀਂ ਇਹ ਕੇਕ ਬਣਾਉਣਾ, ਕੋਸ਼ਿਸ਼ ਕਰੋ ਕਿ ਤੁਸੀਂ ਨੌਨ ਸਟਿਕੀ ਪੈਨ ਲਓ। ਇਹਦੇ ਵਿੱਚ ਆਪਾਂ ਸਿਰਫ ਅੱਧਾ ਚਮਚਾ ਆਇਲ ਪਾਇਆ ਹੈ ਜੀ। ਇਹਨੂੰ ਅਸੀਂ ਗਰਮ ਕਰ ਲਾਂਗੇ ਤੇ ਇਸ ਤਰ੍ਹਾਂ ਅਸੀਂ ਸਾਰੇ ਆਇਲ ਨੂੰ ਪੈਨ ਦੀਆਂ ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਘੁਮਾ ਕੇ ਬਿਲਕੁਲ ਇਹਨੂੰ ਸਾਫ਼ ਕਰ ਦਾਂਗੇ। ਇਸ ਕੇਕ ਵਿੱਚ ਆਪਾਂ ਕੋਈ ਵੀ ਬਟਰ ਦਾ ਇਸਤੇਮਾਲ ਨਹੀਂ ਕੀਤਾ, ਨਾ ਹੀ ਇਹਦੇ ਵਿੱਚ ਅਸੀਂ ਕਿਸੇ ਵੀ ਆਇਲ ਦਾ ਇਸਤੇਮਾਲ ਕੀਤਾ ਹੈ। ਬਸ ਇਸ ਤਰ੍ਹਾਂ ਅਸੀਂ ਫਸਟ ਟਾਈਮ ਜਦੋਂ ਡੋਰਾ ਕੇਕ ਬਣਾਉਣਾ, ਉਸ ਟਾਈਮ ਤੇ ਬਸ ਆਪਾਂ ਹਲਕਾ ਜਿਹਾ ਪੈਨ ਨੂੰ ਗਰੀਸ ਕਰਾਂਗੇ ਆਇਲ ਦੇ ਨਾਲ, ਫਿਰ ਚੰਗੀ ਤਰ੍ਹਾਂ ਇੱਕ ਟਿਸ਼ੂ ਪੇਪਰ ਦੀ ਸਹਾਇਤਾ ਨਾਲ ਇਹ ਸਾਰੇ ਤੇਲ ਨੂੰ ਅਸੀਂ ਸਾਫ਼ ਕਰ ਲਵਾਂਗੇ। ਆਹ ਦੇਖੋ ਜੀ, ਪੈਨ ਬਿਲਕੁਲ ਸਾਫ਼ ਹੋ ਗਿਆ ਜੀ। ਹੁਣ ਅਸੀਂ ਇਹਦੇ ਤੇ ਕੇਕ ਦਾ ਬੈਟਰ ਪਾਵਾਂਗੇ ਤੇ ਬਿਲਕੁਲ ਆਪਾਂ ਲੋ ਫਲੇਮ ਦੇ ਉੱਪਰ ਹੀ ਇਹਦੀ ਸਾਰੀ cooking ਕਰਾਂਗੇ ਜੀ। ਛੋਟੀ ਕੜਛੀ ਦੇ ਨਾਲ ਹੀ ਸਾਰੇ ਕੇਕ ਬਣਾਵਾਂਗੀ ਤਾਂ ਕਿ ਇਹ ਇੱਕਸਾਰ ਬਣਨ। ਇਸ ਤਰ੍ਹਾਂ ਆਪਾਂ ਸੈਂਟਰ ਦੇ ਵਿੱਚ ਇਹ ਕੇਕ ਨੂੰ ਪਾ ਦਾਂਗੇ। ਦੇਖੋ, ਆਪਣੇ ਆਪ ਹੀ ਬੈਟਰ ਨੀਚੇ ਜਾ ਰਿਹਾ ਜੀ। ਬਸ ਹੁਣ ਆਪਾਂ ਇਹਨੂੰ ਢੱਕ ਕੇ 2 ਮਿੰਟ ਵਾਸਤੇ ਅਸੀਂ ਇਹਨੂੰ ਪਕਾ ਲਵਾਂਗੇ। 2 ਮਿੰਟ ਹੋ ਗਏ ਨੇ ਜੀ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਕੇਕ ਨੂੰ। ਦੇਖੋ, ਇਹਦੇ ਉੱਪਰ ਬਬਲਸ ਬਣ ਰਹੇ ਨੇ। ਇਸ ਤਰ੍ਹਾਂ ਤੁਸੀਂ ਇੱਕ ਚਮਚ ਦੀ ਸਹਾਇਤਾ ਨਾਲ ਇਹਨੂੰ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਇੱਕ ਵਾਰੀ ਕਰਕੇ ਫਿਰ ਇਹਨੂੰ ਅਸੀਂ ਇਹਦੀ ਦੂਜੀ ਸਾਈਡ ਪਲਟ ਲਵਾਂਗੇ। ਦੇਖੋ ਜੀ, ਕਿੰਨਾ ਵਧੀਆ ਕੇਕ ਬਣ ਕੇ ਆਪਣਾ ਤਿਆਰ ਹੋਇਆ ਹੈ ਜੀ।
ਹੁਣ ਦੂਸਰੀ ਸਾਈਡ ਤੋਂ ਵੀ ਅਸੀਂ ਇਹਨੂੰ 2 ਮਿੰਟ ਵਾਸਤੇ ਪਕਾ ਲੈਂਦੇ ਹਾਂ ਜੀ।
ਲਓ ਜੀ, ਦੂਜੀ ਸਾਈਡ ਤੋਂ ਵੀ ਆਪਣਾ pancake ਬਿਲਕੁਲ ਸਿੱਕ ਗਿਆ ਹੈ ਜੀ। ਆਹ ਦੇਖੋ ਜੀ, ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਕੱਢਦੇ ਹਾਂ। ਹੁਣ ਅਸੀਂ ਗੈਸ ਨੂੰ ਕਰਾਂਗੇ ਜੀ ਬੰਦ, ਕਿਉਂਕਿ ਇੱਕ ਜਗ੍ਹਾ ਤੇ ਸੇਕ ਪੈਣ ਨਾਲ ਜਿਹੜਾ ਆਪਣਾ ਫਰਾਈ ਪੈਨ ਹੈ ਕਾਫੀ ਗਰਮ ਹੋ ਜਾਂਦਾ ਹੈ। ਇਹਨੂੰ ਥੋੜਾ ਜਿਹਾ ਆਪਾਂ ਠੰਡਾ ਕਰਕੇ ਤੇ ਬੰਦ ਗੈਸ ਦੇ ਉੱਪਰ ਹੀ ਆਪਾਂ ਇਹਦਾ ਬੈਟਰ ਪਾ ਦਾਂਗੇ। ਫਿਰ ਅਸੀਂ ਗੈਸ ਕਰਾਂਗੇ ਜੀ ਔਨ।
ਇੱਕ ਚਮਚ ਜਾਂ ਕੜਛੀ ਦੀ ਸਹਾਇਤਾ ਨਾਲ ਬੈਟਰ ਪਾਉਣ ਨਾਲ ਸਾਰੇ ਕੇਕ ਆਪਣੇ ਇੱਕੋ ਜਿਹੇ ਬਣ ਕੇ ਹੋਣਗੇ ਜੀ ਤਿਆਰ। ਹੁਣ ਅਸੀਂ ਗੈਸ ਔਨ ਕਰਕੇ ਤੇ ਇਹਨੂੰ ਢੱਕ ਕੇ ਪਕਾ ਲਵਾਂਗੇ। 2 ਮਿੰਟ ਹੋ ਗਏ ਨੇ ਜੀ, ਅਸੀਂ ਦੂਸਰੇ ਡੋਰਾ ਕੇਕ ਨੂੰ ਵੀ ਚੈੱਕ ਕਰਦੇ ਹਾਂ ਜੀ। ਆਹ ਦੇਖੋ ਜੀ, ਇਸ ਤੇ ਵੀ ਬੱਬਲਸ ਬਣ ਰਹੇ ਨੇ। ਹੁਣ ਅਸੀਂ ਇਹਨੂੰ ਇੱਧਰਲੀ ਸਾਈਡ ਪਲਟ ਦਾਂਗੇ। ਦੇਖੋ ਜੀ, ਇਹ ਵੀ ਬਿਲਕੁਲ ਬਹੁਤ ਹੀ ਵਧੀਆ ਸਿੱਕ ਕੇ ਤਿਆਰ ਹੋਇਆ। ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ। ਲਓ ਜੀ, ਸਾਡਾ ਹੋਰ ਡੋਰਾ ਕੇਕ ਬਣ ਕੇ ਰੈਡੀ ਹੈ ਜੀ। ਤੇ ਹੁਣ ਆਪਾਂ ਫਟਾਫਟ ਥੋੜੇ ਜਿਹੇ ਹੋਰ ਡੋਰਾ ਕੇਕ ਬਣਾ ਲਈਏ, ਫੇਰ ਕਰਾਂਗੇ ਜੀ ਇਹਨਾਂ ਨੂੰ ਆਪਾਂ ਸਰਵ। ਲਓ ਜੀ, ਬਹੁਤ ਹੀ ਟੇਸਟੀ ਆਪਣੇ pancake ਬਣ ਕੇ ਬਿਲਕੁਲ ਤਿਆਰ ਨੇ। ਇੱਕ ਕੌਲੀ ਆਟੇ ਤੋਂ ਆਪਣੇ ਟੋਟਲ 12 pancake ਬਣ ਕੇ ਬਿਲਕੁਲ ਤਿਆਰ ਹੋਏ ਨੇ। ਦੇਖੋ ਜੀ, ਆਪਣੇ ਕਿੰਨੇ ਸੋਹਣੇ ਡੋਰਾ ਕੇਕ ਬਣ ਕੇ ਤਿਆਰ ਹੋਏ ਨੇ। ਇਸ ਸਾਈਡ ਤੋਂ ਵੀ ਬਿਲਕੁਲ ਇਹ ਸਿੱਕਿਆ ਹੋਇਆ ਹੈ ਤੇ ਬਹੁਤ ਹੀ ਜ਼ਿਆਦਾ ਸੌਫਟ ਹੈ। ਮੈਂ ਤੁਹਾਨੂੰ ਦਿਖਾਨੀ ਆ। ਆਹ ਦੇਖੋ ਜੀ, ਕਿਵੇਂ ਇਹਦੇ ਵਿੱਚ ਬਿਲਕੁਲ ਸਪੰਜੀ ਬਣਿਆ ਹੈ। ਤੇ ਹੁਣ ਆਪਾਂ ਇਹਨੂੰ ਦਿੰਨੇ ਆ ਜੀ ਫਾਈਨਲ ਟੱਚ। ਇਸ ਤਰ੍ਹਾਂ ਇਹਦੀ ਇਹ ਵਾਲੀ ਸਾਈਡ ਤੇ ਆਪਾਂ ਲਗਾਵਾਂਗੇ ਜੀ ਨਿਊਟਰੇਲਾ। ਤੁਸੀਂ ਆਪਣੀ ਚੁਆਇਸ ਨਾਲ ਜਾਂ ਚਾਕਲੇਟ ਡਾਰਕ ਲਾਈਟ ਨੂੰ ਮੈਲਟ ਕਰਕੇ ਉਹ ਵੀ ਲਗਾ ਸਕਦੇ ਹੋ, ਜੈਮ ਲਗਾ ਸਕਦੇ ਹੋ, ਜੋ ਵੀ ਤੁਹਾਡੀ ਟੇਸਟ ਉਹਦੇ ਅਕੋਰਡਿੰਗ ਤੁਸੀਂ ਇਹਨੂੰ ਬਣਾ ਸਕਦੇ ਹੋ। ਪਰ ਮੈਨੂੰ ਇਹ ਨਿਊਟਰੇਲਾ ਨਾਲ ਬਹੁਤ ਜ਼ਿਆਦਾ ਵਧੀਆ ਇਹਦਾ ਟੇਸਟ ਆਉਂਦਾ ਤੇ ਇਸ ਕਰਕੇ ਮੈਂ ਨਿਊਟਰੇਲਾ ਲਗਾ ਕੇ ਇਹਨੂੰ ਤਿਆਰ ਕਰਾਂਗੀ। ਹੁਣ ਅਸੀਂ ਇਸ ਤੇ ਨਿਊਟਰੇਲਾ ਲਾ ਲਾਂਗੇ। ਇਹਨੂੰ ਇਸ ਤਰ੍ਹਾਂ ਸਾਰੀਆਂ ਸਾਈਡਾਂ ਤੇ ਫੈਲਾ ਦਾਂਗੇ। ਹੁਣ ਅਸੀਂ ਇਹਦੇ ਉੱਪਰ ਇਹ ਵਾਲਾ ਇੱਕ ਹੋਰ ਡੋਰਾ ਕੇਕ ਇਹਨੂੰ ਇਸ ਤਰ੍ਹਾਂ ਲਗਾ ਦਾਂਗੇ ਤੇ ਇਸ ਤਰ੍ਹਾਂ ਇਹਨੂੰ ਹਲਕੇ ਹੱਥਾਂ ਨਾਲ ਥੋੜਾ ਜਿਹਾ ਸਾਈਡਾਂ ਤੁਸੀਂ ਪ੍ਰੈਸ ਕਰ ਦਾਂਗੇ। ਆਹ ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਕਿੰਨਾ ਵਧੀਆ ਸਾਡਾ ਚਾਕਲੇਟ ਵਾਲਾ ਡੋਰਾ ਕੇਕ ਬਿਲਕੁਲ ਰੈਡੀ ਹੈ। ਇਸੇ ਤਰ੍ਹਾਂ ਅਸੀਂ ਇੱਕ ਹੋਰ ਬਣਾ ਕੇ ਕਰਦੇ ਹਾਂ ਜੀ ਤਿਆਰ। ਲਓ ਜੀ, ਆਪਣਾ ਦੂਜਾ ਵੀ ਚਾਕਲੇਟ ਵਾਲਾ ਡੋਰਾ ਕੇਕ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਆਪਾਂ ਕਰਦੇ ਹਾਂ ਜੀ ਇਹਦੀ ਪਲੇਟਿੰਗ। ਤੁਹਾਨੂੰ ਮੈਂ ਕੱਟ ਕੇ ਦਿਖਾਉਣੀ ਹੈ ਵਿੱਚੋਂ ਇਹ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਸੌਫਟ ਬਣਿਆ ਹੈ।
ਕਟਿੰਗ ਤੋਂ ਪਤਾ ਲੱਗ ਰਿਹਾ ਕਿ ਕੇਕ ਬਹੁਤ ਹੀ ਸੌਫਟ ਬਣਿਆ ਹੈ ਤੇ ਬਹੁਤ ਹੀ ਝਟਪਟ ਬਣਨ ਵਾਲੀ ਇਹ ਰੈਸਪੀ ਹੈ।
ਜਦੋਂ ਵੀ ਮਨ ਕਰੇ ਕੁਝ ਤੁਹਾਡਾ ਝਟਪਟ ਬਣਾਉਣ ਨੂੰ, ਖਾਣ ਨੂੰ ਕੁਝ ਮਿੱਠਾ ਜਾਂ ਕੇਕ, ਤੇ ਤੁਸੀਂ ਇਹ ਬੱਚਿਆਂ ਨੂੰ ਫਟਾਫਟ ਬਣਾ ਕੇ ਦੇ ਸਕਦੇ ਹੋ। ਬਾਹਰ ਦਾ ਕੇਕ ਖਾਣ ਨਾਲੋਂ ਚੰਗਾ ਹੈ ਕਿ ਤੁਸੀਂ ਇਹਨੂੰ ਆਪਣੇ ਘਰ ਬਣਾ ਕੇ ਤਿਆਰ ਕਰੋ। ਤੇ ਬਹੁਤ ਹੀ ਸਿੰਪਲ ਆ ਤੇ ਬੜੀ ਜਲਦੀ ਇਹ ਬਣ ਜਾਂਦਾ ਹੈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਖਾਸ ਕਰਕੇ ਕਿ ਇਹ ਬੱਚਿਆਂ ਨੂੰ ਬਹੁਤ ਪਸੰਦ ਹੈ, ਕਿਉਂਕਿ ਡੋਰੇਮੋਨ ਉਹਨਾਂ ਦਾ ਬਹੁਤ ਹੀ ਫੇਵਰਟ ਕਾਰਟੂਨ ਆ ਤੇ ਡੋਰਾ ਕੇਕ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਲਓ ਜੀ, ਆਪਾਂ ਕਰ ਲਏ ਨੇ ਜੀ ਚਾਕਲੇਟ ਵਾਲੇ ਡੋਰਾ ਕੇਕ ਤਿਆਰ। ਦੇਖੋ ਜੀ ਕਿੰਨੇ ਵਧੀਆ ਲੱਗ ਰਹੇ ਨੇ ਤੇ ਅਸੀਂ ਕਰਤਾ ਜੀ ਆਪਣੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਖੁਸ਼, ਕਿਉਂਕਿ ਇਹ ਉਹਨਾਂ ਦੀ ਬਹੁਤ ਹੀ ਜ਼ਿਆਦਾ ਫੇਵਰਟ ਡਿਸ਼ ਹੈ ਤੇ ਜਦੋਂ ਵੀ ਉਹ ਮੰਗਦੇ ਨੇ ਤੇ ਮੈਂ ਉਹਨਾਂ ਨੂੰ ਫਟਾਫਟ ਇਹ ਕੇਕ ਬਣਾ ਕੇ ਦਿੰਨੀ ਆ। ਮੈਨੂੰ ਵੀ ਤਸੱਲੀ ਹੁੰਦੀ ਹੈ ਕਿ ਚਲੋ ਆਪਾਂ ਉਹਨਾਂ ਨੂੰ ਘਰ ਕੁਝ ਵਧੀਆ ਬਣਾ ਕੇ ਦਿੱਤਾ ਹੈ। ਤੇ ਤੁਸੀਂ ਵੀ ਕਰਿਓ ਜੀ ਆਪਣੇ ਬੱਚਿਆਂ ਨੂੰ ਖੁਸ਼ ਤੇ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਬਣਾਇਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਜੇ ਤੁਸੀਂ ਇੱਕ ਵਾਰੀ ਇਹਨਾਂ ਨੂੰ ਬਣਾ ਲਿਆ ਤੇ ਤੁਸੀਂ ਵਾਰ-ਵਾਰ ਇਹਨਾਂ ਨੂੰ ਬਣਾਓਗੇ, ਇਹਦਾ ਟੇਸਟ ਬਹੁਤ ਹੀ ਵਧੀਆ ਹੈ। ਬਾਕੀ ਇਹਦੇ ਵਿੱਚ ਤੁਸੀਂ ਫਿਲਿੰਗ ਚਾਹੇ ਚੋਕਲੇਟ ਦੀ ਕਰੋ, ਜੈਮ ਦੀ ਕਰੋ ਜਾਂ ਸਪਰੈਡ, ਚੋਕਲੇਟ ਸਪਰੈਡ ਮਿਲਦਾ ਉਹਦੀ ਕਰ ਸਕਦੇ ਹੋ, ਪੀਨਟ ਬਟਰ ਵੀ ਲਗਾ ਸਕਦੇ ਹੋ। ਤੁਹਾਡਾ ਆਪਣਾ ਟੇਸਟ ਹੈ ਤੇ ਤੁਹਾਡੀ ਆਪਣੀ ਇੱਛਾ ਹੈ ਜੀ।
ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।